ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ, ਤਹਿਸੀਲ ਬਾਈ ਨੂੰ ਧਰਮਕੋਟ ਪੈਂਦੀ ਆ ਤੇ ਜ਼ਿਲ੍ਹਾ ਮੋਗਾ ਪੈਂਦਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਕੰਮ ਕਰਦੇ ਬਾਈ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਚਾਰ ਐਨੀਮਲ ਸੇਲ ਆ ਬਾਈ ਜੀ?
ਚਾਰ ਜੀ, ਚਾਰ।
ਠੀਕ ਆ ਜੀ।
ਚਾਰੇ ਹੀ ਸੂਈਆਂ।
ਡਿਟੇਲ ਆਪਾਂ ਬਾਈ ਤੋਂ ਲੈ ਲੈਣੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਨਾਂ ਰਿਸ਼ਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਮੇਰਾ ਤੇ ਧੰਨਵਾਦ ਤੇਰਾ ਜੈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਧੰਨਾ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ, ਨੜਿਨਵੇਂ ਇੱਕ ਪੰਤਾਲੀ ਜ਼ੀਰੋ ਚੌਵੀ ਅਠਵੰਜਾ, ਨੜਿਨਵੇਂ ਇੱਕ ਪੰਤਾਲੀ ਜ਼ੀਰੋ ਚੌਵੀ ਅਠਵੰਜਾ।
ਠੀਕ ਹੈ। ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ, ਵਹਿ ਗਿਆ ਮਾਲ ਸਰ?
ਬਹੁਤ ਵਧੀਆ ਜੀ, ਹਾਂਜੀ, ਐਵੇਂ ਦਿਹਾੜੀ ਡੰਗ ਲੱਗ ਜਾਂਦੀ ਕਈ ਵਾਰਾਂ ਤੇ ਬਹੁਤ ਵਧੀਆ ਜੀ ਵਿਕ ਰਹੀ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਅੱਜ ਚਾਰ ਐਨੀਮਲ ਸੇਲ ਆ, ਚਾਰੇ ਸੂਏ ਸਵਾਏ ਆ। ਡਿਟੇਲ ਪ੍ਰੋਪਰ ਆਪਾਂ ਲੈ ਲੈਨੇ ਆ। ਇੱਕ ਨੰਬਰ ਕਿਹੜੀ ਤੋਂ ਸ਼ੁਰੂ ਕਰਕੇ ਬਾਈ?
ਇਧਰੋਂ ਕਰ ਲਓ ਜੀ।
ਠੀਕ ਆ ਜੀ। ਕੀ ਡਿਟੇਲ ਆ ਜੀ?
ਇਹ ਪਲੂਣ ਵੱਛੀ ਹੈ ਜੀ।
ਠੀਕ ਆ ਜੀ। ਦੰਦੋ ਜੀ?
ਦੰਦ ਨਹੀਂ ਦੇਖੇ ਵੀਰੇ, ਐਵੇਂ ਕਹਿ ਦਈਏ ਆਪਾਂ ਕਹਿੰਦੇ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ ਹੋ ਗਿਆ ਅੱਜ ਤੀਜਾ ਦਿਨ ਆ ਜੀ। ਉਹ ਵੱਛੀ ਹੈ ਜੀ ਦੋ ਨੰਬਰ ਤੇ ਜੀ।
ਬੱਚਾ ਕਿਹੜਾ ਜੀ? ਜਮਾ ਸਿਰੇ ਵਾਲੀ ਜੀ? ਦੋ ਨੰਬਰ ਤੇ ਜੀ। ਦੋ ਨੰਬਰ ਤੇ ਆ ਚੈੱਕ ਕਰ ਲਓ, ਇਹ ਵੱਛੀ ਆ, ਨਾੜੂਆ ਨਾਲ ਆਪਾਂ ਨੇੜੇ ਤੋਂ ਦਿਖਾ ਦਿੰਨੇ ਆ ਜੀ। ਸੋਹਣੀ ਆ ਵੱਛੀ ਵੀ, ਚੰਗੀ ਆ ਜੀ।
ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਆ ਕਿ ਬੌਲਾ ਜੀ?
ਵੀਰੇ ਬੋਲਾ ਹੀ ਆ, ਅੱਠ ਨੌ ਕਿਲੋ ਬੋਲਾ। ਆਪਾਂ ਖਾਲੀ ਨਹੀਂ ਕੀਤੀ, ਵੀ ਮੰਨ ਕੇ ਚਲੋ ਵਿੱਚ ਕਿਲੋ ਕੁ ਛੱਡ ਦਈਦਾ, ਵੀ ਹਜੇ ਕਈ ਵਾਰ ਹੁੰਦਾ ਵੀ ਤਾਜ਼ਾ ਸੋਇਆ ਵੀ ਇੱਕ ਠੰਡ ਥੋੜੀ ਜ਼ਿਆਦਾ ਆ ਵੀ ਟੈਂਪਰੇਚਰ ਨਾ ਘਟ ਜੇ ਜਾਨਵਰ ਦਾ।
ਅੱਠ ਨੌ। ਠੀਕ ਆ ਜੀ। ਠੀਕ ਆ ਜੀ। ਤਾਜ਼ਾ ਸੋਇਆ ਪਸ਼ੂ ਜੀ। ਹਾਂਜੀ, ਅੱਠ ਤੋਂ ਨੌ ਕਿਲੋ ਬੌਲਾ ਨੈਟ ਰੈਡੀ ਆ।
ਹਾਂ ਹਾਂ, ਜਮਾ ਓਕੇ ਡਨ, ਠੰਡੀ ਪੂਰੀ ਸੀਲ ਐ।
ਥਣਾ ਦੀ ਓਕੇ ਆ ਜੀ? ਠੀਕ ਆ ਜੀ। ਕਿੰਨਾ ਕੁ ਪਾਜੂ ਬਾਈ ਦੁੱਧ?
ਯਾਰ ਜੈ ਹਿਸਾਬ ਨਾਲ ਵੱਛੀ ਆ, ਇਹਨੂੰ ਆਪਾਂ ਬਾਹਲਾ ਨਹੀਂ ਕਹਿੰਦੇ, ਤੇਰਾਂ ਚੌਦਾਂ ਕਿਲੋ ਚਾਹੀਦਾ।
ਹਾਂਜੀ, ਕੋਈ ਬਾਲਾ ਨਹੀਂ,
ਹਾਂ, ਇੰਨਾ ਕੁ ਬਾਕੀ ਸੇਵਾ ਦੇ ਸਿਰ ਤੇ ਆ।
ਸੇਵਾ ਦੇ ਸਿਰ ਤੇ। ਲਓ ਜੀ, ਤੋੜ ਕੇ ਦਿਖਾ ਦਿਓ ਜੀ। ਪਹਿਲੇ ਸੂਏ ਸੂਈ ਆ, ਦੰਦ ਬਾਈ ਕਹਿੰਦਾ ਦੇਖੇ ਨਹੀਂ, ਮਗਰ ਸੋਹਣੀ ਵੱਛੀ ਆ। ਚੈੱਕ ਕਰ ਸਕਦੇ ਹੋ ਤੁਸੀਂ ਜੀ। ਦੋ ਨੰਬਰ ਵਾਲੀ ਆਪ ਵੀ ਕਰਮ ਵਾਲੀ ਕ੍ਰੋਸ ਚ ਪੈਂਦੀ ਆ। ਗਰਮੀ ਦਾ ਸੀਜ਼ਨ ਚੱਲੀ ਜਾਂਦਾ ਜੀ ਤੇ ਗਰਮੀ ਤਾਂ ਕਰਮ ਵਾਲੀ ਨੇ ਭੂਰਾ ਨਹੀਂ ਮਨਾਉਣੀ। ਜਿਹੜਾ ਬੌਲਾ ਬਾਈ ਦੇ ਘਰੇ ਨੈਟ ਰੈਡੀ ਆ, ਅੱਠ ਤੋਂ ਨੌ ਕਿਲੋ ਆ। ਬਾਈ ਕਹਿੰਦਾ ਪ੍ਰੋਪਰ ਖਾਲੀ ਨਹੀਂ ਕੀਤੀ, ਅੱਧਾ ਕਿਲੋ ਕਿਲੋ ਆਪਾਂ ਛੱਡ ਦੇਈਦਾ ਜੀ। ਥਣਾਂ ਦੀ ਓਕੇ ਆ, ਬੇਫਿਕਰ ਹੋ ਕੇ ਆ ਜਾਓ। ਚਾਰੇ ਥਣ ਗੈਪ ਤੇ ਲੱਗੇ ਆ, ਸੋਹਣੇ ਹੱਥੀ ਚਬਾਈ ਵਾਲੇ, ਚੈੱਕ ਕਰ ਸਕਦੇ ਹੋ। ਥੋੜਾ ਜਿਹਾ ਬੱਚੇ ਦਾ ਕਰਦੀ ਆ ਤਾਜੀ ਸੂਈ ਕਰਕੇ, ਕਰਮ ਵਾਲੀਆਂ ਕ੍ਰੋਸ ਥੋੜਾ ਜਿਹਾ ਕਰ ਹੀ ਜਾਂਦੀਆਂ ਜੀ। ਉੱਦਾਂ ਠੰਡੀ ਸੀਲ, ਠੰਡੀ ਸੀਲ ਪੂਰੀ ਆ। ਤਸੱਲੀ ਤੁਸੀਂ ਕਰਨੀ ਆ, ਚਾਹੇ ਦੋ ਟਾਈਮ ਚਵਾਈ ਕਰ ਲਿਓ ਤੇ ਚਾਹੇ ਚਾਰ ਟਾਈਮ ਚਵਾਈ ਕਰ ਲਿਓ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਹੱਥੀ ਚਵਾਈ ਵਾਲੇ ਆਪਾਂ ਨੇੜੇ ਤੋਂ ਚੈੱਕ ਕਰਵਾ ਦਿੰਨੇ ਆ ਜੀ।
ਉਵੇਂ ਠੰਡੀ ਸੀ ਲੈ ਜਿਵੇਂ ਮਰਜੀ, ਕੋਈ ਵਾਸਤਾ ਨਹੀਂ ਯਾਰ।
ਲਓ ਜੀ, ਸੀਲ ਸਾਊ ਪੂਰੀ ਆ, ਨਿਆਣਾ ਪਾਉਣਾ ਪਾ ਲਿਓ।
ਪਾ ਲਈਏ ਨਾ ਪਾਈਏ ਤਾਂ ਵੀ ਕੋਈ ਧਾਰਾ ਮਾਰ ਕੇ ਥੋੜਾ ਦਿਖਾ ਵੀ ਦਿੰਦੇ ਆ।
ਲਓ ਜੀ, ਪੂਛ ਚੱਕ ਕੇ ਖੜ ਗਈ ਕਰਮ ਵਾਲੀ ਤੇ ਬਾਈ ਕਹਿੰਦਾ ਧਾਰਾ ਮਾਰ ਕੇ ਦਿਖਾਈ ਦਿੰਨੇ ਆਪਾਂ।
ਆ
ਲਓ ਜੀ, ਮੂਹਰਲੇ ਥਣਾਂ ਚੋਂ ਵੀ ਓਕੇ, ਮਗਰਲਿਆਂ ਚ ਮਾਰ ਦਿਓ ਬਾਈ।
ਜਿਉਂ ਯਾਰ ਰੂੰ ਵਰਗੀ ਧਾਰ ਆ।
ਲਓ ਜੀ, ਚਵਾਈ ਦੀ ਇੱਕ ਨੰਬਰ ਆ, ਬੇਫਿਕਰ ਆ ਜਾਓ। ਮੁੱਲ ਬਈ ਜਾਇਜ਼ ਆ ਇਹਦਾ ਜੀ।
ਮੁੱਲ ਯਾਰ ਆਪਾਂ ਲੈਣ ਦੇਣ ਵਾਲਾ ਹੀ ਕਰਨੇ ਵੀਰੇ, ਇਹ ਚ ਛੋੜ ਹੀ ਹੋਣੀ ਆ, ਐਵੇਂ ਜ਼ਿਆਦਾ ਮੰਗ ਕੇ ਫਿਰ ਫਾਇਦਾ ਨਹੀਂ ਕੋਈ, ਹੈ ਕਿ ਨਹੀਂ?
ਠੀਕ ਆ ਜੀ, ਸਹੀ ਗੱਲ ਹੈ ਜੀ।
ਇਹ ਆਪਾਂ ਅਠੱਤੀ ਹਜ਼ਾਰ ਦੀ ਵੈਟ ਦੇ ਦਾਂ
ਲਓ ਜੀ, ਜਮਾ ਜਾਇਜ਼ ਮੁੱਲ ਆ, ਅਠੱਤੀ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ, ਕੱਲੀ ਛੋੜ ਹੀ ਹੋਣੀ ਆ, ਫਿਕਸ ਜਿਹੀ ਮੁੱਲ ਬਾਈ ਕਹਿੰਦਾ ਕਰਨੇ।
ਬਾ ਫੈਕਸੀ ਕਰਨੇ, ਮੰਗਣ ਨੂੰ ਆਪਣਾ ਪੰਤਾਲੀ ਮੰਗ ਲਈਏ, ਪਰ ਚਾਲੀ ਬਿਆਲੀ ਦੀ ਵੀ ਵਿਕਦੀ ਜਿੰਨੇ ਦੀ ਮਰਜ਼ੀ, ਪਰ ਆਪਾਂ ਮੰਗਣਾ ਹੀ ਜਾਇਜ਼ ਆ, ਉਹ ਚੋਂ ਸੌ ਰੁਪਈਆ ਛੋਟ ਹੋਣੀ ਆ।
ਸਹੀ ਗੱਲ, ਸਹੀ ਗੱਲ। ਠੀਕ ਹੈ ਜੀ, ਅਠੱਤੀ ਹਜ਼ਾਰ ਚੋਂ ਸੌ ਰੁਪਿਆ ਛੋੜ ਜੀ। ਦੋ ਨੰਬਰ ਐਚ ਐਫ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਹੋ ਗਏ ਇਹਨੂੰ ਚਾਰ ਕੁ ਦਿਨ ਹੋ ਗਏ ਹੋਣੇ, ਪੰਜ।
ਬੱਚਾ ਕਿਹੜਾ ਜੀ?
ਉਹ ਪਰਲੀ ਵੱਛੀ ਆ ਪਹਿਲੇ ਨੰਬਰ ਵਾਲੀ।
ਇਹਦੇ ਮਗਰ ਵੀ ਵੱਛੀ ਆ ਜੀ।
ਹਾਂਜੀ ਹਾਂਜੀ,
ਲਓ ਜੀ, ਇੱਕ ਨੰਬਰ ਵਾਲੀ ਵੱਛੀ ਆ, ਚੈੱਕ ਕਰ ਲਓ ਜੀ। ਤੇ ਚਾਰ ਤੋਂ ਪੰਜ ਦਿਨ ਹੋ ਗਏ ਸੂਈ ਨੂੰ, ਕਿੰਨਵਾਂ ਸੂਆ ਸੂਈ ਆ ਜੀ?
ਇਹ ਦੂਜਾ ਸੂਆ ਜੀ,
ਠੀਕ ਆ ਜੀ। ਇਹਦੇ ਥੱਲੇ ਹੁਣ ਬੋਲਾ ਹੈ ਕਿ ਦੁੱਧ ਆ ਜੀ?
ਇਹਦੇ ਥੱਲੇ ਬੌਲਾ ਹੀ ਮੰਨ ਲਓ ਚਲੋ, ਤੇ ਇਹ ਥੱਲੇ ਚੌਦਾਂ ਤੋਂ ਪਲੱਸ ਆਈ।
ਹਾਂਜੀ, ਚੌਦਾਂ ਕਿੱਲੋ ਜਾਣੀ ਚ ਭਾਂਡੇ ਚ ਪਾ ਕੇ ਦੇ ਦਾਂਗੇ ਆਪਾਂ।
ਹਾਂਜੀ, ਭਾਂਡੇ 'ਚ ਬਣਾ ਆਪਣੇ ਵੱਲੋਂ ਦੋ ਦਿਨ ਚੋਲਣ, ਤਿੰਨ ਦਿਨ ਚੋਲਣ, ਆਪਦੀ ਤਸੱਲੀ ਕਰ ਲੈਣ।
ਠੀਕ ਹੈ ਜੀ, ਠੀਕ ਹੈ ਜੀ। ਥਣਾਂ ਦੀ?
ਉਹ ਉਹਨਾਂ ਨੇ ਦੱਸਿਆ ਸੀਗਾ ਵੀ ਵੀਹ ਕਿਲੋ ਚੋਇਆ ਵਾ, ਬਾਕੀ ਜੇ ਜਿੱਡੀ ਵਹਿੜ ਆ ਉਹ ਚੋਇਆ ਵੀ ਹੋਊਗਾ, ਤੇ ਬਾਕੀ ਜੀ ਸੇਵਾ ਦਾ ਹੁੰਦਾ, ਆਪਾਂ ਐਵੇਂ ਗਰੰਟੀ ਨਹੀਂ ਕੋਈ ਦਿੰਦੇ।
ਹਾਂਜੀ, ਚੋਇਆ ਵੀ ਹੋਊਗਾ, ਸੇਵਾ ਦਾ। ਸਹੀ ਗੱਲ ਹੈ ਜੀ। ਲਓ ਜੀ, ਇੱਧਰ ਨੂੰ ਲੈ ਆਇਓ। ਕੱਦ ਕਾਠ ਤੇ ਵਜਨ ਚੰਗਾ ਹੀ ਆ, ਚਾਰੇ ਥਣ ਗੈਪ ਤੇ ਲੱਗੇ ਸੋਹਣੇ ਆ, ਹੱਥੀ ਚਵਾਈ ਵਾਲੇ, ਸੋਹਣੀ ਫੇਸ ਕੁਆਲਿਟੀ ਆ। ਜਿਹੜਾ ਅੱਜ ਬੋਲਾ ਨੈਟ ਰੈਡੀ ਆ, ਚੌਦਾਂ ਕਿਲੋ ਤੋਂ ਪਲੱਸ ਆ। ਬਾਈ ਕਹਿੰਦਾ ਚੌਦਾਂ ਕਿਲੋ ਮੇਰੇ ਘਰੋਂ ਜੋਖ ਕੇ ਲੈ ਜਿਓ। ਚਾਰ ਹੀ ਥਣ ਆ, ਕੋਈ ਗੈਪ ਤੇ ਲੱਗੇ ਵੇ ਪੂਰੇ ਤੇ ਕੋਈ ਵਾਧੂ ਸ਼ਾਖ ਨਹੀਂ ਜੀ। ਚਵਾਈ ਦੀ ਬਾਈ ਇੱਕ ਨੰਬਰ ਆ ਜੀ।
ਜਮਾ ਇੱਕ ਨੰਬਰ ਵੀਰੇ, ਨਿਆਣਾ ਵੀ ਨਹੀਂ ਪਾਉਣ ਦੀ ਲੋੜ, ਤੇ ਮਿੰਟਾਂ ਪੰਜਾਂ 'ਚ ਬੰਦਾ ਚੋ ਲੈਂਦਾ ਜਿਵੇਂ ਮਰਜ਼ੀ ਯਾਰ, ਵਧੀਆ ਹੱਥ ਕੋਈ ਲਾਈ ਜਾ, ਕੋਈ ਇਹੋ ਜਿਹੀ ਗੱਲ ਹੀ ਨਹੀਂ।
ਠੀਕ ਆ ਜੀ, ਰੋਕ ਲਈ ਵੀਰ। ਬਾਈ ਕਹਿੰਦਾ ਲਓ ਜੀ, ਭਲਾ ਵਿਹੜੇ ਦੇ ਵਿਚਾਲੇ ਬਹਿ ਕੇ ਚੋ ਲਿਓ ਜੀ।
ਵਿਚਾਲੇ ਯਾਰ ਆਪਣਾ ਵੀਹ 'ਚ ਚਵਾ ਦਾਂਗੇ, ਇਹੋ ਜਿਹੀ ਨਹੀਂ ਗੱਲ ਕੋਈ, ਇੰਨੀ ਠੰਡੀ ਸੀ ਤਾਂ ਆਪਣਾ ਇੱਥੇ ਮਾਰ ਦੇਣੇ ਧਾਰਾਂ ਯਾਰ।
ਠੀਕ ਆ ਜੀ। ਲਓ ਜੀ, ਲਓ ਜੀ, ਭਲਾ ਬਾਈ ਨੇ ਰੱਸਾ ਉਵੇਂ ਹੀ ਛੱਡਤਾ, ਤੁਰੀ ਆਉਂਦੀ ਤੇ ਜਿੱਥੇ ਚਿੱਤ ਕਰਦਾ ਉੱਥੇ ਬਹਿ ਕੇ ਚੋ ਲਿਓ। ਤੇ ਜਿਹੜਾ ਬੌਲਾ ਨੈਟ ਰੈਡੀ ਆ, ਚੌਦਾਂ ਤੋਂ ਬਾਹਰ ਰੈਡੀ ਆ, ਵੀਹ ਕਿਲੋ ਦੀ ਉਮੀਦ ਆ।
ਨਾ
ਮੇਨ ਦੁੱਧ ਹੁੰਦਾ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ, ਹੋ ਸਕਦਾ ਪਲੱਸ ਹੀ ਚੋਲੇ, ਪਰ ਵੀਹ ਕਿਲੋ ਦੀ ਆਸ ਆ। ਜਿਹੜਾ ਬਾਈ ਦੇ ਘਰੇ ਦੁੱਧ ਆ ਬੌਲਾ ਗਾ, ਉਹ ਚੌਦਾਂ ਕਿਲੋ ਨੈਟ ਰੈਡੀ ਆ। ਆ ਕੇ ਬਾਈ ਕਹਿੰਦਾ ਮੇਰੇ ਘਰੇ ਦੋ ਟਾਈਮ ਚਵਾਈ ਕਰ ਲਿਓ, ਚਾਰ ਟਾਈਮ ਚਵਾਈ ਕਰ ਲਿਓ ਤੇ ਚਾਹੇ ਛੇ ਟਾਈਮ ਚਵਾਈ ਕਰ ਲਿਓ। ਕੱਦ ਵਜਨ ਦੀ ਚੰਗੀ ਆ ਜੀ, ਮਗਰ ਬੱਚਾ ਵੱਛੀ ਆ। ਇਹਦਾ ਬਾਈ ਫਿਕਸ ਜਾਂ ਮੁੱਲ ਜੀ?
ਇਹਦਾ ਵੀਰੇ ਮੰਗਣ ਨੂੰ ਤਾਂ ਜਿਵੇਂ ਆਪਣਾ ਆਪਾਂ ਪਝੱਤਰ ਮੰਗ ਲਾ, ਸੱਤਰ ਮੰਗ ਲਾ, ਕੋਈ ਫਾਇਦਾ ਨਹੀਂ ਉਹਦਾ।
ਹਾਂਜੀ, ਠੀਕ ਆ ਜੀ।
ਬਾਹਠ ਹਜ਼ਾਰ ਦੀ ਵੱਛੀ ਦੇਵਾਂਗੇ,
ਮੰਗਣ ਨੂੰ ਜਿੰਨਾ ਬਾਈ ਕਹਿੰਦਾ ਮਰਜ਼ੀ ਮੰਗ ਲਓ, ਬਾਹਠ ਹਜ਼ਾਰ ਦੀ ਯੈਸ ਨੋ ਆ, ਸੀਲ ਸਾਊ ਕਰਮ ਵਾਲੀ ਪੂਰੀ ਆ।
ਉਵੇਂ ਠੰਡੀ ਆ ਪੂਰੀ ਐ।
ਬਾਕੀ ਤਸੱਲੀ ਤੁਸੀਂ ਕਰਨੀ ਆ ਜੀ। ਤਿੰਨ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਵੀਰੇ ਪਹਿਲੇ ਸੂਈ ਸੂਈ ਆ, ਉਹ ਆਈ ਥੋੜੇ ਜਿਹੇ ਰੇਵੇਂ ਘਰੋਂ ਆ। ਇਹਦੇ ਮਗਰ ਵੀ ਵੱਛੀ ਆ, ਇਹਨੂੰ ਵੀ ਚੌਥਾ ਪੰਜਵਾਂ ਦਿਨ ਹੋ ਗਿਆ।
ਠੀਕ ਆ ਜੀ, ਘੱਟ ਸੇ। ਕਿਹੜੇ ਬੱਚਾ ਕਿਹੜਾ ਜੀ?
ਇਹ ਵੱਛੀ ਆ ਤਿੰਨ ਨੰਬਰ ਵਾਲੀ।
ਲਓ ਜੀ, ਵੱਛੀਆਂ ਹੀ ਆ ਸਾਰੀਆਂ ਮਗਰ ਜੀ।
ਇੱਕ ਬੱਚਾ ਆ ਗਿਆ ਜੀ।
ਇੱਕ ਬੱਚਾ ਆ ਗਿਆ ਕਰਮ ਵਾਲੀਆਂ ਮਗਰ, ਤਿੰਨਾਂ ਮਗਰ ਵੱਛੀਆਂ ਹੈ ਵੀ ਚੰਗੀਆਂ ਜੀ।
ਹੂੰ, ਦੋ ਕੱਲ ਸੀਗੀਆਂ, ਉਹ ਵੈਗੀਆਂ, ਵੱਛੀਆਂ ਵਾਲੀਆਂ ਹੀ ਸੀ ਯਾਰ ਕੀ।
ਠੀਕ ਆ ਜੀ। ਤੇ ਇਹਦੇ ਥੱਲੇ ਕਿੰਨਾ ਬੋਲਾ ਨੈਟ ਰੈਡੀ ਆ?
ਇਹ ਥੱਲੇ ਵੀਰੇ ਨੌ ਦਸ ਕਿਲੋ।
ਠੀਕ ਆ ਜੀ, ਤਿਆਰ ਆ ਜੀ।
ਹਾਂਜੀ, ਤਿਆਰ ਆ ਜੀ ਤਿਆਰ, ਭਾਵੇਂ ਦੋ ਟਾਈਮ ਚ ਹੋਵੇ, ਚਾਰ ਟਾਈਮ ਚ ਹੋਵੇ, ਜਮਾ ਓਕੇ, ਪੋਲੀ ਧਾਰ ਆ, ਜਮਾ ਰੂੰ ਵਰਗੀ।
ਥਣਾਂ ਦੀ ਓਕੇ ਆ ਜੀ। ਠੀਕ ਆ ਜੀ। ਲਓ ਜੀ, ਇਹਨੂੰ ਵੀ ਤੋੜ ਕੇ ਦਿਖਾ ਦਿਓ। ਪਹਿਲੇ ਸੂਏ ਸੂਈ ਆ, ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਕਰਕੇ ਥੋੜੀ ਜਿਹੀ ਲਿੱਸੀ ਆ ਜੀ। ਬਾਕੀ ਕੱਦ ਵਜਨ ਦੀ ਚੰਗੀ ਆ, ਕ੍ਰੋਸ ਚ ਕਰਮ ਵਾਲੀ ਪੈਂਦੀ ਆ।
ਦੁੱਧ ਫੈਟ ਕਰਮ ਵਾਲੀ ਦੀ ਚੰਗੀ ਹੋਊ, ਜਿਹੜਾ ਬਾਈ ਦੇ ਘਰੇ ਨੈਟ ਤਿਆਰ ਆ ਨੌ ਤੋਂ ਦਸ ਕਿਲੋ ਜੀ।
ਹਾਂਜੀ ਹਾਂਜੀ ਹੈਗਾ ਜੀ।
ਨੌ ਤੋਂ ਦਸ ਕਿਲੋ ਨੈਟ ਤਿਆਰ ਆ, ਤਸੱਲੀ ਆ ਕੇ ਕਰ ਲਿਓ, ਦੋ ਟਾਈਮ, ਚਾਰ ਟਾਈਮ, ਚਾਹੇ ਛੇ ਟਾਈਮ।
ਇਹ ਵੀ ਠੰਡੀ ਸੀਲ ਆ, ਕੋਈ ਇਹੋ ਜਿਹੀ ਗੱਲ ਨਹੀਂ ਯਾਰ, ਜਿਵੇਂ ਮਰਜ਼ੀ ਇੱਥੇ ਖੜਾ ਕੇ ਆਪਣਾ ਧਾਰਾ ਮਾਰਦਾ।
ਲਓ ਜੀ, ਸੀਲ ਸਾਊ ਸਾਰੀਆਂ ਹੀ ਆ।
ਮੈਂ ਲਿਆ ਲਿਆਉਣਾ ਹੀ ਵੀਰੇ, ਸੀਲ ਸਾਊ ਆ, ਕੋਈ ਇਹੋ ਜਿਹੀ ਨਹੀਂ ਗੱਲ ਆਪਾਂ ਨੂੰ।
ਠੀਕ ਆ ਜੀ, ਸਹੀ ਗੱਲ ਆ ਜੀ। ਲਓ ਭਲਾ ਵਿਹੜੇ ਦੇ ਵਿਚਾਲੇ ਇਹ ਚੋਈ ਚੱਲਿਓ, ਸਾਰੀਆਂ ਓਕੇ ਆ ਜੀ।
ਲੈ
ਥਣਾਂ ਵਾਲੇ ਪਾਸੋਂ ਵੀ ਓਕੇ ਆ, ਕੋਈ ਫੋੜ ਛਾਂਗ ਨਹੀਂ, ਚਾਰ ਹੀ ਥਣ ਆ, ਉਹ ਵੀ ਗੈਪ ਤੇ ਲੱਗੇ ਵੇ।
ਲੈ
ਬਾਕੀ ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਕਰਕੇ ਆਈ, ਥੋੜੀ ਜਿਹੀ ਲਿੱਸੀ ਆ, ਜੇ ਸੇਵਾ ਗੁਰ ਚੰਗੀ ਹੋ ਜੇ ਨਾਲੇ ਤਾਂ ਕਰਮ ਵਾਲੀ ਦੁੱਧ ਵੱਧ ਜੂ, ਨਾਲੇ ਥੋੜੀ ਜਿਹੀ ਭਰ ਜੂਗੀ ਸੰਭਾਈ।
ਦੁੱਧ ਚੰਗਾ ਦੇ ਜੂਗੀ। ਅਜੇ ਤਾਂ ਸੰਭਾਈ ਸੰਭੂਈ ਨਹੀਂ ਸੀ ਬੰਦਿਆਂ ਦੀ, ਹਜੇ ਆਪਾਂ ਵੀ ਨੀ ਨਵਾਈ ਨਹੀਂ ਗੀ ਅਜੇ, ਕਿਉਂਕਿ ਆਈਆਂ ਕੋਈ ਪਸ਼ੂ ਨਵਾਇਆ ਨਹੀਂਗਾ।
ਸਹੀ ਗੱਲ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਮਗਰ ਇਹਦੇ ਵੀ ਵੱਛੀ ਆ ਜੀ, ਤਿੰਨਾਂ ਦੇ ਮਗਰ ਵੱਛੀਆਂ, ਇੱਕ ਗਾਂ ਨਾਲ ਤੁਹਾਨੂੰ ਦੋ ਗਾਈਆਂ ਬਣ ਜਾਣੀਆਂ, ਕਿਉਂਕਿ ਸਾਲ ਸਾਲ ਵੱਛੀਆਂ ਦੀ ਸੇਵਾ ਹੋ ਗਈ ਤੇ ਮਗਰ ਵਹਿੜਾਂ ਤਿਆਰ ਹੋ ਜਾਣੀਆਂ ਤੇ ਗਾਈਆਂ ਫ੍ਰੀ ਹੋ ਜਾਣੀਆਂ ਜੀ। ਇਹਦਾ ਮੁੱਲ ਬਈ ਜਾਇਜ਼ ਆ।
ਵੀਰੇ ਲੈਣ ਦੇਣ ਵਾਲੇ ਯਾਰ ਸੈਂਤੀ ਹਜ਼ਾਰ ਦੀ ਦੇ ਦਾਂਗੇ, ਵਿੱਚੋਂ ਸੌ ਰੁਪਈਆ ਛੋੜ ਹੋਊ।
ਲਓ ਜੀ, ਅੱਜ ਮੁੱਲ ਜਮਾ ਜਾਇਜ਼ ਕੀਤੇ, ਜਾਇਜ਼ ਆ।
ਅੱਜ ਜਮਾ ਜਾਇਜ਼ ਮੁੱਲ ਆ, ਆਪਾਂ ਕੋਈ ਓਨਾ ਨਹੀਂਗਾ।
ਠੀਕ ਹੈ, ਸੈਂਤੀ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ।
ਠੰਡੀ ਸੀਲ ਬਹੁਤ ਆ, ਬੈੜ ਚੰਗੀ ਆ ਅਜੇ, ਉਵੇਂ ਕਿ ਨਹੀਂ ਅਜੇ।
ਸੀਲ ਸਹੀ ਗੱਲ ਆ ਜੀ, ਥੋੜੀ ਜਿਹੀ ਘੱਟ ਸੇਵਾ ਕਰਕੇ ਹੋਈ ਵੀ ਆ ਤੇ ਵਹਿੜ ਚੰਗੀ ਆ।
ਹਾਂ, ਸੇਵਾ ਘੱਟ ਕਰੋਂ ਆਈ ਆ, ਨਹੀਂ ਤਾਂ ਬੈੜ ਬੜੀ ਵਧੀਆ ਬੈੜ ਆ। ਬਾਏ ਪੂਛ ਚੱਕ ਲੈਂਦੀ ਲੈ,
ਲਓ ਜੀ, ਸੀਲ ਸਾਊ ਦਾ ਤਾਂ ਅੰਤ ਹੀ ਕੋਈ ਨਹੀਂ। ਤੇ ਬਾਈ ਥਣ ਵੀ ਚਾਰ ਆ, ਸੋਹਣੇ ਹੱਥੀ ਚਵਾਈ ਵਾਲੇ ਆ ਬਾਈ, ਕੋਈ ਜੁੜਦੇ ਭੜਦੇ ਨਹੀਂ।
ਥਣ ਥੁਣ ਵੀ ਬਹੁਤ ਵਧੀਆ ਲੱਗਾ ਲੈ।
ਚਾਰ ਨੰਬਰ ਬਾਈ, ਇਹਦੀ ਕੀ ਡਿਟੇਲ ਹੈ ਜੀ?
ਇਹ ਵੀ ਵੀਰੇ ਦੂਜਾ ਦੂਜੇ ਸੂਏ ਸੂਈ ਆ ਤੇ ਇਹਦੇ ਮਗਰ ਵੱਛਾ ਉਹਦੇ।
ਠੀਕ ਆ ਜੀ, ਇਹਦੇ ਮਗਰ ਵੱਛਾ ਆ ਗਿਆ।
ਹਾਂ, ਇਹਨੂੰ ਵੀ ਅੱਜ ਪੰਜਵਾਂ ਚੌਥਾ ਪੰਜਵਾਂ ਦਿਨ ਹੀ ਹੈ।
ਠੀਕ ਆ ਜੀ, ਇਹਦੇ ਥੱਲੇ ਕਿੰਨਾ ਬੋਲਾ ਤਿਆਰ ਹੈ?
ਹਾਂਜੀ, ਇਹਦੇ ਥੱਲੇ ਵੀ ਵੀਰੇ ਨੌ ਕਿਲੋ ਹੀ ਮੰਨ ਕੇ ਚੱਲੋ ਹੈ, ਨੌ ਦਸ ਕਿਲੋ ਹੋਊਗਾ, ਫਿਰ ਘੱਟ ਕਈ ਵਾਰ ਵੱਧ ਵੀ ਜਾਂਦਾ, ਪਸ਼ੂਆਂ ਦਾ ਪਤਾ ਨਹੀਂ ਹੁੰਦਾ।
ਠੀਕ ਹੈ ਜੀ, ਪਸ਼ੂ ਕਿਲੋ ਅੱਧਾ ਕਿਲੋ ਤਾਂ ਉੱਦਾਂ ਕਰ ਜਾਂਦੇ।
ਹਾਂ, ਘੱਟ ਵੱਧ ਜਾਂਦਾ ਕਿ ਨਹੀਂ, ਫਿਰ ਅਗਲਾ ਕਹਿੰਦਾ ਯਾਰ ਤੂੰ ਇੰਨਾ ਦੱਸਿਆ ਸੀਗਾ।
ਹਾਂਜੀ, ਸਹੀ ਗੱਲ ਹੈ ਜੀ।
ਨੌ ਕਿਲੋ ਮੰਨ ਕੇ ਚੱਲੋ ਹੈ, ਉਹ ਆਪਣਾ ਦਸ ਹੀ ਹੋਵੇ।
ਠੀਕ ਹੈ ਜੀ। ਚਾਰ ਨੰਬਰ, ਮਗਰ ਇਹਦੇ ਵੱਛਾ ਆ ਗਿਆ। ਜੇ ਕਰਮ ਵਾਲੀ ਵੱਛੀ ਹੁੰਦੀ ਤਾਂ ਸਾਹੀਵਾਲ ਚ ਪਿਓਰ ਦੇ ਜਾਣੀ ਸੀਗੀ।
ਹਾਂ, ਫੇਰ ਸਾਹੀਵਾਲ ਚ ਸੀਗਾ, ਟੀਕਾ ਭਰਾਇਆ ਗਿਆ ਨੇ।
ਚਲੋ ਉਹ ਕਿਸਮਤ ਜੀ। ਜਿਹੜਾ ਇਹਦੇ ਥੱਲੇ ਬੋਲਾ ਨੈਟ ਰੈਡੀ ਆ, ਬਾਈ ਕਹਿੰਦਾ ਬੋਲਾ ਦਾ ਦਸ ਕਿਲੋ ਹੀ ਆ, ਪਰ ਆਪਾਂ ਨੌ ਕਿਲੋ ਆਪਦੇ ਘਰੇ ਚਵਾ ਕੇ ਦੇ ਦਾਂਗੇ। ਥਣਾਂ ਦੀ ਇਹ ਵੀ ਓਕੇ ਆ ਬਾਈ।
ਜਮਾ ਵੀਰੇ ਡਨ ਆਣ।
ਠੀਕ ਆ ਜੀ, ਥਣਾਂ ਦੀ ਬਾਈ ਕਹਿੰਦਾ ਇਹ ਵੀ ਓਕੇ ਆ, ਬੇਫਿਕਰ ਹੋ ਜਿਓ। ਕੱਦ ਵਜਨ ਦੀ ਫੁੱਲ ਚੰਗੀ ਆ, ਸੋਹਣੀ ਫੇਸ ਕੁਆਲਿਟੀ ਆ।
ਇਹ ਵੀ ਠੰਡੀ ਸੀਲ ਆ, ਜਿਵੇਂ ਮਰਜ਼ੀ ਯਾਰ ਇੱਥੇ ਰੱਸਾ ਖੇਡ ਦੇ ਲੈ ਤੇ ਜਿਵੇਂ ਮਰਜ਼ੀ ਬਹਿ ਜਾ ਇਹਦੇ ਥੱਲੇ ਵੀ, ਐਵੇਂ ਨਹੀਂ ਠੀਕ ਆ ਨਾ ਆਪਣਾ ਯਾਰ ਵੀਹ ਦੀ ਚਵਾ ਦਾਂਗੇ ਵੀ ਲੈ ਤੇ
ਲਓ ਜੀ, ਲਓ ਰੱਸਾ ਪਾਉਣਾ ਪਾ ਲਿਓ, ਨਿਆਣਾ ਪਾਉਣਾ ਪਾ ਲਿਓ, ਨਹੀਂ। ਲਓ ਜੀ, ਚੈੱਕ ਕਰੋ। ਤੇ ਸਾਰੇ ਥਣਾਂ 'ਚ ਮੇਨ ਗੱਲ ਥਣਾਂ 'ਚੋਂ ਪਾਸ ਆ ਜੀ ਸਾਰੀਆਂ।
ਲੈ।
ਬਾਕੀ ਪੈਸੇ ਤੁਸੀਂ ਲਾਉਣੇ ਆ ਬਾਈ ਦੇ ਘਰੇ ਆਪਦੀ ਦੋ ਟਾਈਮ ਚਾਰ ਟਾਈਮ, ਬਾਈ ਕਹਿੰਦਾ ਮੇਰੇ ਘਰੇ ਚਵਾਈ ਕਰ ਲਿਓ। ਜਿੰਨ
ਬਈ ਆਪਣੇ ਘਰ ਦੀ ਗਾਰੰਟੀ ਹੁੰਦੀ ਹੈ, ਘਰੋਂ ਬਾਹਰ ਹੋ ਗਈ ਆਪਣਾ ਕੋਈ ਗਾਰੰਟੀ, ਕਿਉਂਕਿ ਆਪਦਾ ਆਪਦਾ ਨਹੀਂ ਪਤਾ ਵੀਰੇ ਮਿੰਟ ਦਾ ਵੀ ਆਪਾਂ ਦੇਖ, ਉਹੋ ਜੀ ਗੱਲ ਨਹੀਂ ਲੈ।
ਸਹੀ ਗੱਲ ਆ ਜੀ, ਸਹੀ ਗੱਲ ਆ ਜੀ। ਜਿੰਨਾ ਬਾਈ ਦੇ ਘਰੇ ਦੁੱਧ ਦੱਸਿਆ ਓਨਾ ਤਿਆਰ ਹੋਊਗਾ। ਬਾਈ ਕਹਿੰਦਾ ਮੇਰੇ ਘਰੇ ਚਾਹੇ ਦੋ ਦਿਨ ਚੋ ਲਿਓ, ਚਾਹੇ ਚਾਰ ਦਿਨ ਚੋ ਲਿਓ, ਨੈਟ ਤਿਆਰ ਹੋਊਗਾ, ਥਣਾਂ ਦੀ ਆਪਣੀ ਗਾਰੰਟੀ ਹੋਊਗੀ, ਬੇਫਿਕਰ ਹੋ ਕੇ ਆ ਜਾਇਓ। ਮੁੱਲ ਰੇਟ ਅੱਜ ਜਮਾਂ ਹੀ ਜਾਇਜ਼ ਆ ਬਾਈ ਦੇ। ਇਹਦਾ ਮੁੱਲ ਬਾਈ ਜਾਇਜ਼ ਆ ਜੀ।
ਇਹਦਾ ਵੀਰੇ ਅਠੱਤੀ ਹਜ਼ਾਰ ਦੀ ਦੇ ਦਾਂਗੇ।
ਲਓ ਜੀ, ਸੈਂਤੀ ਅਠੱਤੀ ਹਜ਼ਾਰ ਦੇ ਗੇੜ 'ਚ ਹੀ ਮਿਲਣੇ ਅੱਜ ਤੁਹਾਨੂੰ ਪਸ਼ੂ ਤੇ ਮਗਰ ਵੱਛੀਆਂ। ਜਿਹਨੂੰ ਜਚਣਗੀਆਂ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਏ, ਬਾਈ ਨਾਲ ਕਨੈਕਟ ਕਰ ਸਕਦੇ ਆ। ਧੰਨਵਾਦ।